ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀ, ਆਓ ਅੱਜ ਆਪਾਂ ਭਗਤਾਂ ਵਿੱਚੋਂ ਪ੍ਰਸਿੱਧ ਭਗਤ, ਭਗਤ ਪੀਪਾ ਜੀ ਦੇ ਜੀਵਨ ਝਾਤ ਤੇ ਨਜ਼ਰ ਮਾਰੀਏ। ਭਗਤ ਪੀਪਾ ਜੀ ਇੱਕ ਪ੍ਰਸਿੱਧ ਭਗਤ ਹੋਏ, ਜੋ ਭਗਤੀ ਲਹਿਰ ਦੇ ਪ੍ਰਮੁੱਖ ਸੰਤਾਂ ਵਿੱਚੋਂ ਇੱਕ ਸਨ। ਇਹਨਾਂ ਦਾ ਜਨਮ 1408 ਈਸਵੀ ਵਿੱਚ ਰਾਜਸਥਾਨ ਵਿੱਚ ਕੋਟਾ ਤੋਂ 45 ਮੀਲ ਦੂਰ ਗਗਰੋਗੜ੍ਹ ਰਿਆਸਤ ਵਿੱਚ ਹੋਇਆ, ਜਿੱਥੋਂ ਦੇ ਇਹਨਾਂ ਦੇ ਪਿਤਾ ਜੀ ਰਾਜ ਭਾਗ ਦੇ ਵਾਲੀ ਵਾਰਸ ਸਨ, ਰਾਜਾ ਸਨ। ਆਪ ਦੀਆਂ 12 ਰਾਣੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਪਤਨੀ ਸੀਤਾ ਜੀ, ਜਿਨ੍ਹਾਂ ਨੇ ਭਗਤ ਪੀਪਾ ਜੀ ਦਾ ਅੰਤ ਤੱਕ ਸਾਥ ਨਿਭਾਇਆ, ਤੇ ਇੱਕ ਪੁੱਤਰ ਰਾਜਾ ਦਵਾਰਕਾ ਦਾਸ ਸੀ। ਪੀਪਾ ਜੀ ਸ਼ੁਰੂ ਸ਼ੁਰੂ ਵਿੱਚ ਦੁਰਗਾ ਦੇ ਪੁਜਾਰੀ ਸਨ, ਪਰ ਉਹਨਾਂ ਦੀ ਅਸਲ 'ਚ ਸੰਤੁਸ਼ਟੀ ਨਹੀਂ ਸੀ, ਜੋ ਉਹਨਾਂ ਦੇ ਮਨ ਨੂੰ ਤ੍ਰਿਪਤੀ ਮਿਲਣੀ ਚਾਹੀਦੀ ਸੀ, ਨਹੀਂ ਸੀ ਮਿਲਦੀ। ਉਸ ਵੇਲੇ ਦੇ ਰਾਜੇ ਤੇ ਉਹਨਾਂ ਦੇ ਅਹਿਲਕਾਰ ਆਪਣੇ ਸੁੱਖਾਂ ਲਈ ਪਰਜਾ ਉੱਪਰ ਹਰ ਕਿਸਮ ਦੇ ਜ਼ੁਲਮ ਕਰਦੇ ਸੀ, ਪਰ ਉਹਨਾਂ ਵਿੱਚ ਕੁਝ ਚੰਗੀਆਂ ਰੂਹਾਂ ਵੀ ਸਨ। ਭਗਤ ਪੀਪਾ ਜੀ ਦਾ ਝੁਕਾਓ ਸ਼ਾਨੋ ਸ਼ੌਕਤ ਵੱਲੋਂ ਹਟ ਕੇ ਅਧਿਆਤਮਿਕ ਵੱਲ ਸੀ ਅਤੇ ਬਚਪਨ ਤੋਂ ਹੀ ਵੈਰਾਗੀ ਕਿਸਮ ਦੇ ਸਨ। ਸਾਧੂਆਂ, ਜੋਗੀਆਂ, ਸੰਨਿਆਸੀਆਂ ਦੀ ਸੇਵਾ ਕਰਨ ਦੀ ਲਗਨ ਸੀ। ਬਾਹਰ ਦੀ ਹਰ ਖੁਸ਼ੀ ਇਹਨਾਂ ਦੇ ਕੋਲ ਸੀ, ਪਰ ਇਹਨਾਂ ਦੀਆਂ ਮਨ ਦੀਆਂ ਲੋੜਾਂ ਕੁਝ ਹੋਰ ਸਨ। ਇਹਨਾਂ ਦਾ ਮਨ ਹਮੇਸ਼ਾ ਕਿਸੇ ਆਤਮਿਕ ਖੁਸ਼ੀ ਦੀ ਤਲਾਸ਼ ਵਿੱਚ ਭਟਕਦਾ ਰਹਿੰਦਾ ਸੀ। ਇੱਕ ਵਾਰੀ ਇੱਕ ਸਾਧੂਆਂ ਦੀ ਮੰਡਲੀ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੇ ਭਜਨ ਕੀਰਤਨ ਕਰਨ ਵਾਸਤੇ ਆਏ। ਆ ਕੇ ਉਹਨਾਂ ਭਜਨ ਕੀਤਾ। ਉਹਨਾਂ ਦੇ ਚਿਹਰੇ ਦਾ ਨੂਰ ਦੇਖ ਕੇ ਭਗਤ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਕੀ ਮੇਰੇ ਕੋਲ ਦੁਨੀਆ ਦੀ ਹਰ ਚੀਜ਼ ਹੈ, ਪਰ ਫਿਰ ਵੀ ਹਮੇਸ਼ਾ ਮਨ ਅਸ਼ਾਂਤ ਰਹਿੰਦਾ ਹੈ, ਜੋ ਤੁਹਾਡੇ ਚਿਹਰੇ ਦੇ ਉੱਤੇ ਹੈ? ਤੁਹਾਡੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਦੌਲਤ ਬੇਸ਼ੁਮਾਰ ਹੈ, ਹਾਥੀ ਘੋੜੇ ਨੇ, ਫੌਜ ਨੇ, ਮੈਂ ਰਾਜਾ ਹਾਂ, ਬਾਦਸ਼ਾਹ ਹਾਂ, ਬੇਅੰਤ ਮਾਇਆ ਦੇ ਭੰਡਾਰੇ ਨੇ, ਪਰ ਮਨ ਦੇ ਵਿੱਚ ਖੁਸ਼ੀ ਚਾਹਨਾ ਨਹੀਂ ਹੈ ਜੋ ਤੁਹਾਡੇ ਚਿਹਰੇ ਤੇ ਨੂਰ ਦਿਸਦਾ ਹੈ। ਖਾਲੀ ਹੱਥਾਂ ਦੇ ਨਾਲ ਤੁਸੀਂ ਖੁਸ਼ ਹੋ ਤੇ ਸ਼ਾਂਤ ਹੋ, ਇਹਦਾ ਕਾਰਨ ਕੀ ਹੈ? ਤਾਂ ਸਾਧੂਆਂ ਨੇ ਉਹਨਾਂ ਨੂੰ ਭਗਤ ਰਾਮਾਨੰਦ ਜੀ ਦੀ ਸੰਗਤ ਕਰਨ ਨੂੰ ਕਿਹਾ, ਜੋ ਕਿ ਭਗਤਾਂ ਵਿੱਚੋਂ ਸਰਮੌਰ ਭਗਤ ਰਾਮਾਨੰਦ ਜੀ ਸਨ। ਪੀਪਾ ਜੀ ਆਪਣੀਆਂ 12 ਰਾਣੀਆਂ, ਰਥ, ਹਾਥੀ, ਘੋੜੇ, ਨੌਕਰ ਚਾਕਰ ਲੈ ਕੇ ਸ਼ਾਨੋ ਸ਼ੌਕਤ ਦੇ ਨਾਲ ਭਗਤ ਰਾਮਾਨੰਦ ਜੀ ਦੇ ਕੋਲ ਗਏ। ਪੀਪਾ ਜੀ ਨੇ ਬਾਹਰ ਖੜ੍ਹੇ ਸੇਵਕ ਨੂੰ ਭਗਤ ਰਾਮਾਨੰਦ ਨੂੰ ਮਿਲਣ ਵਾਸਤੇ ਕਿਹਾ। ਉਹਨਾਂ ਨੇ ਮਨ੍ਹਾ ਕਰ ਦਿੱਤਾ, ਇਹ ਕਹਿ ਕੇ ਕਿ ਫਕੀਰਾਂ ਦਾ ਰਾਜੇ ਮਹਾਰਾਜਿਆਂ ਨਾਲ ਕੀ ਕੰਮ, ਉਹਨਾਂ ਨੂੰ ਕਹੋ ਜਾਂ ਖੂਹ ਵਿੱਚ ਜਾ ਕੇ ਛਾਲ ਮਾਰ ਦੇਣ। ਪੀਪਾ ਜੀ ਉੱਥੇ ਖੜ੍ਹੇ ਹੀ ਸਨ। ਰਾਮਾਨੰਦ ਜੀ ਦੇ ਭਗਤ ਨੇ ਆਣ ਕੇ ਜਦੋਂ ਇਹ ਜਵਾਬ ਭਗਤ ਪੀਪਾ ਜੀ ਨੂੰ ਦਿੱਤਾ, ਤਾਂ ਪੀਪਾ ਜੀ ਨੇ ਜਵਾਬ ਸੁਣ ਕੇ ਆਪਣੇ ਸਾਰੇ ਹਾਥੀ, ਘੋੜੇ, ਰਥ, ਰਾਣੀਆਂ ਸਭ ਕੁਝ ਵਾਪਸ ਭੇਜ ਦਿੱਤਾ, ਪਰ ਉਹਨਾਂ ਦੀ ਇੱਕ ਰਾਣੀ, ਜਿਸ ਦਾ ਨਾਮ ਸੀਤਾ ਸੀ, ਉਹ ਵਾਪਸ ਨਹੀਂ ਗਈ, ਇਹ ਕਹਿ ਕੇ ਕਿ ਪਤੀ ਤੋਂ ਬਿਨਾਂ ਮਹਿਲਾਂ ਦੀ ਸ਼ਾਨੋ ਸ਼ੌਕਤ ਕਿਸ ਕੰਮ ਦੀ। ਸਾਰੀ ਦੌਲਤ ਜੋ ਨਾਲ ਲੈ ਕੇ ਆਈ ਸੀ, ਸੀਤਾ ਦੇ ਗਹਿਣੇ ਸਭ ਗਰੀਬਾਂ ਵਿੱਚ ਵੰਡ ਦਿੱਤੇ ਔਰ ਰਾਮਾਨੰਦ ਜੀ ਦੇ ਹੁਕਮ ਅਨੁਸਾਰ ਭਗਤ ਪੀਪਾ ਜੀ ਖੂਹ ਵਿੱਚ ਛਾਲ ਮਾਰਨ ਵਾਸਤੇ ਦੌੜੇ।
ਇੰਨੇ ਨੂੰ ਕੀ ਵੇਖਦੇ ਨੇ ਕਿ ਉਹ ਜਿਹੜਾ ਖੂਹ ਸੀ, ਉਹਦੇ ਵਿੱਚ ਆਲੇ ਦੁਆਲੇ ਭਗਤ ਜੀ ਦੇ ਸੇਵਕ ਇਸ਼ਨਾਨ ਕਰ ਰਹੇ ਸੀ। ਰਾਮਾਨੰਦ ਵੀ ਉਸ ਵੇਲੇ ਕਿਸੇ ਡੂੰਘੀ ਸੋਚ ਦੇ ਵਿੱਚ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਭਗਤ ਪੀਪਾ ਜੀ ਸੱਚੀ ਮੁੱਚੀ ਖੂਹ ਵਿੱਚ ਛਾਲ ਮਾਰਨ ਲਈ ਦੌੜੇ ਜਾ ਰਹੇ ਨੇ, ਤਾਂ ਇੱਕਦਮ ਤੜਪ ਕੇ ਵੇਖਿਆ ਔਰ ਖੂਹ ਤੇ ਇਸ਼ਨਾਨ ਕਰ ਰਹੇ ਆਪਣੇ ਸੇਵਕਾਂ ਨੂੰ ਇਸ਼ਾਰੇ ਦੇ ਨਾਲ ਸਮਝਾਇਆ ਕਿ ਪੀਪਾ ਜੀ ਨੂੰ ਪਕੜ ਲਿਓ, ਖੂਹ ਵਿੱਚ ਡਿੱਗ ਨਾ ਸਕੇ, ਬਚਾ ਲਿਓ। ਉਹਨਾਂ ਨੇ ਉਸ ਨੂੰ ਪਕੜ ਲਿਆ ਔਰ ਜਦੋਂ ਸਾਰੀ ਵਿਥਿਆ, ਸਾਰੀ ਕਹਾਣੀ ਦੱਸੀ, ਤਾਂ ਰਾਮਾਨੰਦ ਜੀ ਸੁਣ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੇ ਆਪਣਾ ਚੇਲਾ ਬਣਾ ਲਿਆ, ਸ਼ਿਸ਼ ਬਣਾ ਲਿਆ। ਰਾਜ ਭਾਗ ਛੱਡ ਕੇ ਅਧਿਆਤਮਿਕ ਜਿਗਿਆਸਾ ਦੀ ਤ੍ਰਿਪਤੀ ਲਈ ਤੀਰਥਾਂ ਦੀ ਯਾਤਰਾ ਤੇ ਨਿਕਲ ਗਏ। ਬਾਣੀ ਰਚਦੇ, ਪ੍ਰਭੂ ਦੇ ਗੁਣਾਂ ਦਾ ਗਾਇਨ ਕਰਦੇ ਅਤੇ ਲੋੜਵੰਦਾਂ ਦੀ ਸਹਾਇਤਾ ਕਰਦੇ। ਦੁਆਰਕਾਪੁਰੀ ਦੀ ਯਾਤਰਾ ਸਮੇਂ ਇੱਕ ਮਿੱਤਰ ਦੀ ਸਹਾਇਤਾ ਕਰਨ ਲਈ ਦੋਨੋਂ ਪਤੀ ਪਤਨੀ ਨੇ ਨੱਚ ਗਾ ਕੇ, ਵਜਾ ਕੇ ਧਨ ਇਕੱਠਾ ਕੀਤਾ ਤੇ ਘਟਨਾ ਦੀ ਯਾਦ ਵਿੱਚ ਇੱਥੇ ਪੀਪਾ ਵਤ ਨਾਂ ਦਾ ਮੱਠ ਬਣਿਆ ਹੋਇਆ ਹੈ। ਤੀਰਥ ਯਾਤਰਾ ਤੋਂ ਬਾਅਦ ਫਿਰ ਉਹ ਆਪਣੀ ਪਤਨੀ ਸੀਤਾ ਦੇ ਨਾਲ ਟੋਡਾ ਨਗਰ ਰਾਜਸਥਾਨ ਦੇ ਇੱਕ ਮੰਦਰ ਵਿੱਚ ਰਹਿਣ ਲੱਗੇ। ਗੁਰੂ ਨਾਨਕ ਦੇਵ ਜੀ ਨੇ ਆਪ ਜੀ ਦੀ ਰਚਨਾ ਆਪ ਜੀ ਦੇ ਪੋਤਰੇ ਅਨੰਤ ਦਾਸ ਦੇ ਕੋਲੋਂ ਟੋਡਾ ਨਗਰ ਵਿਖੇ ਪ੍ਰਾਪਤ ਕੀਤੀ। ਇਹ ਰਚਨਾ ਨੂੰ ਬਾਅਦ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਵੇਲੇ ਇਸ ਰਚਨਾ ਨੂੰ ਪੰਨਾ 685 ਵਿੱਚ ਜਗ੍ਹਾ ਮਿਲੀ। ਪੀਪਾ ਪਰਮ ਤੱਤ ਦੀ ਆਰਾਧਨਾ ਕਰਦਾ ਹੈ, ਜਿਸ ਦੇ ਦਰਸ਼ਨ ਪੂਰਨ ਸਤਿਗੁਰੂ ਦੁਆਰਾ ਕੀਤੇ ਜਾ ਸਕਦੇ ਹਨ। ਪੀਪਾ ਜੀ ਦੀ ਰਚਨਾ ਵਿੱਚ ਅਵਤਾਰਵਾਦ ਦੀ ਥਾਂ ਨਿਰਗੁਣ ਨਿਰੰਕਾਰ ਪਰਮਾਤਮਾ ਦੀ ਉਪਾਸਨਾ ਅਤੇ ਗੁਰੂ ਦੇ ਮਹੱਤਵ ਉੱਤੇ ਜ਼ੋਰ ਦਿੱਤਾ ਗਿਆ ਹੈ। ਸੋ ਪਿਆਰਿਓ, ਇਹ ਸੀ ਭਗਤ ਪੀਪਾ ਜੀ, ਜਿਨ੍ਹਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਰਾਜ ਭਾਗ ਤਿਆਗ ਕੇ ਰਾਮਾਨੰਦ ਜੀ ਦੇ ਚੇਲੇ ਬਣੇ ਔਰ ਅੰਤ ਨੂੰ ਅਧਿਆਤਮਕ ਸਿੱਖਿਆ ਪ੍ਰਾਪਤ ਕਰਕੇ ਮਨ ਦੀ ਸੰਤੁਸ਼ਟੀ ਹੋਈ ਔਰ ਰਾਜ ਭਾਗ ਤਿਆਗ ਦਿੱਤਾ ਔਰ ਗੁਰੂ ਵਾਲੇ ਬਣ ਕੇ ਅੱਜ ਉਹ ਹਮੇਸ਼ਾ ਵਾਸਤੇ ਅਮਰ ਹੋ ਗਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਮੌਜੂਦ ਹੈ। ਸੋ ਗੁਰੂ ਸਵਾਰਿਓ, ਆਓ ਫਤਿਹ ਦੀ ਸਾਂਝ ਪਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਅਫਜ਼ਾਈ ਕਰੋ ਤਾਂ ਕਿ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।